ਇਹ ਜਿਹੜੇ ਵਿਅਕਤੀ ਇਹਨਾਂ ਦੇ ਉੱਤੇ ਮੁਕੱਦਮੇ ਜਿਹੜੇ ਦਰਜ ਹੈ ਐਨਡੀਪੀਐਸ ਦੇ ਤੇ ਨਾਲ ਲੜਾਈ ਝਗੜਿਆਂ ਦੇ। ਤੇ ਇੱਕ ਫਰਾਰ ਹੈ ਤੇ ਦੂਸਰਾ ਜਿਹੜਾ ਜੇਲ੍ਹ ਦੇ ਵਿੱਚ ਬਣਾਈ ਗਈ ਸੀ ਤੇ ਪੁਲਿਸ ਵੱਲੋਂ ਪ੍ਰੋਟੈਕਸ਼ਨ ਜਿਹੜੀ ਕਾਰਪੋਰੇਸ਼ਨ ਨੂੰ ਦੇ ਕੇ ਥੋੜੀ ਜਿਹੜੀ ਪ੍ਰੋਪਰਟੀ ਹਟਾਈ ਗਈ ਸੀ। ਇਹਨਾਂ ਦਾ ਇਹੀ ਕਹਿਣਾ ਹੈ ਕਿ ਨਸ਼ਾ ਤਸਕਰੀ ਜਿਹੜੇ ਕਰਦੇ ਸੀਗੇ ਤੇ ਇਹਨਾਂ ਦੇ ਉੱਤੇ ਮੁਕੱਦਮੇ ਜਿਹੜੇ ਨਸ਼ਾ ਤਸਕਰੀ ਵਿੱਚ ਹੈ, ਦੂਸਰੇ ਦੀ ਭਾਲ ਹੈ। ਹੁਣ ਦੇਖੋ ਕਦੋਂ ਤੱਕ ਪੁਲਿਸ ਪ੍ਰਸ਼ਾਸਨ ਹੈ ਦੂਸਰੇ ਜਿਹੜੇ ਭਰਾ ਨੂੰ ਕਾਬੂ ਕਰਦਾ ਤੇ ਉਸ ਨੂੰ ਜਿਹੜੀ ਕਦੋਂ ਤੱਕ ਇਹ ਜੇਲ੍ਹ ਦੀ ਸਲਾਖਾਂ ਦੇ ਵਿੱਚ ਫਿਰ ਤੋਂ ਦੁਬਾਰਾ ਦੇਖਣ ਨੂੰ ਮਿਲਦਾ। ਸੋ ਦੱਸ ਦਈਏ ਕਿ ਇਹਨਾਂ ਦੇ ਉੱਤੇ ਐਨਡੀਪੀਐਸ ਦੇ ਮੁਕੱਦਮੇ ਦਰਜ ਜੇਲ੍ਹ ਦੇ ਵਿੱਚ ਹੈ ਤੇ ਦੂਸਰਾ ਇਸ ਵਕਤ ਭਗੌੜਾ ਚੱਲ ਰਿਹਾ। ਪੁਲਿਸ ਨੂੰ ਉਸ ਦੀ ਭਾਲ ਆ, ਜਲਦ ਤੋਂ ਜਲਦ ਉਸ ਨੂੰ ਜਿਹੜਾ ਅ, ਪੁਲਿਸ ਅਰੈਸਟ ਕਰਕੇ ਤੇ ਫਿਰ ਤੋਂ ਜਿਹੜੀ ਦੱਸਦੇ ਕਿ ਉਸ ਨੂੰ ਜਿਹੜੀ ਸਜ਼ਾ ਹੈ ਉਹ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਉਸ ਨੂੰ ਦਿੱਤੀ ਜਾਵੇਗੀ। ਸੋ ਆਪਣੇ ਆਪਣੇ ਵਿਚਾਰ। ਮੈਡਮ, ਜੋ ਅੱਜ ਕਾਰਵਾਈ ਕੀਤੀ ਜਾ ਰਹੀ, ਕਿਹੜੀ ਜਗ੍ਹਾ ਕੀਤੀ ਜਾ ਰਹੀ ਤੇ ਕੀ ਕਾਰਵਾਈ?
ਅੱਜ ਇਹ ਕਾਰਵਾਈ ਆਪਣੀ police station division number ਸੱਤ ਜਲੰਧਰ ਕਮਿਸ਼ਨਰੇਟ ਦੇ ਵਿੱਚ ਕੀਤੀ ਜਾ ਰਹੀ ਹੈ ਜੀ। ਅਹ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਇਹ ਡਿਮੋਲੀਸ਼ਨ ਕੀਤੀ ਗਈ ਹੈ, ਜਿਹਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਦੇ ਆਰਡਰ ਸੀ ਤੇ ਪੁਲਿਸ ਪ੍ਰੋਟੈਕਸ਼ਨ ਪ੍ਰੋਵਾਈਡ ਕੀਤੀ ਗਈ ਹੈ। ਤੇ ਆਪਣੇ ਪੁਲਿਸ ਰਿਕਾਰਡਸ ਚੈੱਕ ਕਰਨ ਤੇ ਇਹ ਵੀ ਪਾਇਆ ਗਿਆ ਜੀ, ਇਹਦੇ ਵਿੱਚ ਇਸ ਘਰ ਦੇ ਵਿੱਚ ਦੋ ਜਣੇ ਰਹਿੰਦੇ ਜਿਨ੍ਹਾਂ ਤੇ ਟੋਟਲ ਬਾਰਾਂ ਮੁਕੱਦਮੇ ਦਰਜ ਹੈ ਤੇ ਤਿੰਨ ਐਨਡੀਪੀਐਸ ਦੇ ਵੀ ਕਾਫੀ ਗੰਭੀਰ ਮੁਕੱਦਮੇ ਦਰਜ ਨੇ ਇਹਨਾਂ ਦੋ।
ਮੁਕੱਦਮੇ ਕਦੋਂ ਹੁਣ ਨਵੇਂ ਦਰਜ ਹੈ ਜਾਂ ਪਹਿਲਾਂ ਦਰਜ?
ਇੱਕ ਮੁਕੱਦਮਾ ਦੋ ਹਜ਼ਾਰ ਪੱਚੀ ਦਾ ਤੇ ਪਹਿਲਾਂ ਵਾਲੇ ਦੋ ਹਜ਼ਾਰ ਉੱਨੀ ਤੇ ਵੀਹ ਦੇ ਮੁਕੱਦਮੇ ਨੇ ਜੀ।
ਇਹ ਜਿਹੜੀ ਪ੍ਰਾਪਰਟੀ ਬਣਾਈ ਗਈ ਸੀ, ਇਹ ਨਜਾਇਜ਼ ਉਸਾਰੀ ਹੈ ਜਾਂ ਤਸਕਰੀ ਤੋਂ ਕਮਾਈ ਕੀਤੀ ਬਣੀ?
ਅਹ ਬਿਲਕੁਲ ਜੀ, ਇਹ ਜਿਹੜੀ ਪ੍ਰਾਪਰਟੀ ਹੈ ਕਾਰਪੋਰੇਸ਼ਨ ਦੇ ਹੁਕਮਾਂ ਦੇ ਤਹਿਤ ਡਿਮੋਲਿਸ਼ ਕੀਤੀ ਗਈ ਤੇ ਇਲੀਗਲ ਇਨਕਰੋਚਮੈਂਟ ਹੈ ਜੀ ਇਹ।
ਤੇ ਹੁਣ ਇਹ ਵਿਅਕਤੀ ਦੋਨੇ ਜੇਲ੍ਹ ਦੇ ਵਿੱਚ ਹੈ ਜੀ?
ਇਹਨਾਂ ਚੋਂ ਇੱਕ ਜਿਹੜਾ ਸੰਜੀਵ ਅਟਵਾਲ ਹੈ ਜੀ, ਉਹ ਜੇਲ੍ਹ ਵਿੱਚ ਹੈ ਤੇ ਦੂਜਾ ਬੰਦਾ ਫਰਾਰ ਹੈ ਜੀ।
ਰਿਲੇਸ਼ਨ ਕੀ, ਸਕੇ ਬ੍ਰਦਰ ਨੇ?
ਹਾਂਜੀ, ਇਹ ਸਗੇ ਬ੍ਰਦਰਸ।
ਇੱਥੇ ਰਹਿੰਦੇ ਦੋਨੇ?
ਹਾਂਜੀ।
ਦੂਜਾ ਫਰਾਰ ਹੈ, ਇੱਕ ਜੇਲ੍ਹ ਦੇ ਵਿੱਚ।
Yes yes.